ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਦੱਸਦੇ ਹਾਂ ਆਪਾਂ ਕਿ ਆਪਣੀ ਨਾਰਮਲ ਜਿਹੜੀ ਫੇਸਬੁੱਕ ਪ੍ਰੋਫਾਈਲ ਹੁੰਦੀ, ਉਹਨੂੰ ਆਪਾਂ ਪੇਜ ਦੇ ਵਿੱਚ ਕਿਵੇਂ ਕਨਵਰਟ ਕਰ ਸਕਦੇ ਹਾਂ, ਤੇ ਜਿਹੜੇ ਆਪਣੇ ਫਰੈਂਡ ਹੁੰਦੇ ਆ, ਆਪਾਂ ਨੂੰ ਫਰੈਂਡ ਰਿਕੁਐਸਟਾਂ ਆਪਾਂ ਐਕਸੈਪਟ ਕਰਦੇ ਹਾਂ, ਉਹਨਾਂ ਫਰੈਂਡਾਂ ਨੂੰ ਆਪਾਂ ਫੋਲੋਵਰਾਂ 'ਚ ਕਿਵੇਂ ਕਿਵੇਂ ਕਨਵਰਟ ਕਰ ਸਕਦੇ ਹਾਂ, ਉਹ ਆਪਾਂ ਤੁਹਾਨੂੰ ਪੂਰੀ ਡਿਟੇਲ 'ਚ ਦੱਸਾਂਗੇ। ਆਪਾਂ ਪੂਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਜੇ ਤੁਸੀਂ ਚੈਨਲ ਆਪਣਾ ਫੋਲੋ ਨਹੀਂ ਕੀਤਾ, ਚੈਨਲ ਨੂੰ ਫੋਲੋ ਕਰ ਲਓ ਤੇ ਨੋਟੀਫਿਕੇਸ਼ਨ ਔਨ ਕਰ ਲਓ। ਠੀਕ ਆ ਜੀ, ਤੁਹਾਨੂੰ ਇਹ ਦੱਸਾਂਗੇ ਆਪਾਂ ਅੱਜ ਕਿ ਫੇਸਬੁੱਕ ਦਾ ਜਿਹੜਾ ਨਾਰਮਲ ਸਿੰਪਲ ਆਈਡੀ ਆ, ਉਹਨੂੰ ਪ੍ਰੋਫਾਈਲ ਨੂੰ ਆਪਾਂ ਪੇਜ ਵਿੱਚ ਕਿਵੇਂ ਕਨਵਰਟ ਕਰਾਂਗੇ ਤੇ ਉਹਦੇ ਤੋਂ ਆਪਣੀ ਅਰਨਿੰਗ ਕਿਵੇਂ ਸ਼ੁਰੂ ਕਰਾਂਗੇ, ਆਪਾਂ ਕੰਮ ਕਿਵੇਂ ਸ਼ੁਰੂ ਕਰਾਂਗੇ, ਪੈਸੇ ਕਮਾਈ ਕਿਵੇਂ ਸ਼ੁਰੂ ਕਰਾਂਗੇ। ਇਹ ਸਾਰਾ ਤੁਹਾਡੇ ਨਾਲ ਅੱਜ ਆਪਾਂ ਜਿੰਨਾ ਵੀ ਡਿਟੇਲ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਾਂ ਚੱਲਦੇ ਹਾਂ, ਮਤਲਬ ਕਿ ਹੋਮ ਸਕਰੀਨ ਤੇ ਚੱਲਦੇ ਹਾਂ, ਉਹਦੇ ਤੇ ਤੁਹਾਨੂੰ ਸਾਰਾ ਕੁਝ ਗੱਲ ਸਮਝਾਉਣੇ ਆ, ਦੇਖਦੇ ਹਾਂ ਫਿਰ, ਆਜੋ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਵਾ, ਜਿਹੜੀ ਆਪਣੀ ਫੇਸਬੁੱਕ ਆ ਉਹਨੂੰ ਅਪਡੇਟ ਕਰ ਲੈਣਾ। ਫੇਸਬੁੱਕ ਨੂੰ ਅਪਡੇਟ ਜ਼ਰੂਰ ਕਰ ਲੈਣਾ। ਕੀ ਕਰਨਾ ਤੁਸੀਂ, ਇੱਥੇ ਜਾ ਕੇ ਸਰਚ ਕਰਨਾ ਫੇਸਬੁੱਕ। ਲਓ ਜੀ, ਫੇਸਬੁੱਕ ਆ ਗਈ। ਇੱਥੇ ਜੇ ਤੁਹਾਡੀ ਫੇਸਬੁੱਕ ਅਪਡੇਟ ਹੋਣ ਵਾਲੀ ਆ ਤਾਂ ਇਹਨੂੰ ਅਪਡੇਟ ਕਰ ਲਓ। ਠੀਕ ਆ ਜੀ, ਜਦੋਂ ਇਹ ਫੇਸਬੁੱਕ ਅਪਡੇਟ ਹੋ ਗਈ, ਬਸ ਕੁਝ ਸਕਿੰਟ ਲੱਗਦੇ ਆ। ਫੇਸਬੁੱਕ ਅਪਡੇਟ ਹੁੰਦੀ, ਕਿਉਂਕਿ ਕਿਸੇ ਵੀ ਐਪ ਨੂੰ ਆਪਾਂ ਕਿਸੇ ਹੋਰ ਫੰਕਸ਼ਨ ਵਿੱਚ ਚੇਂਜ ਕਰਨਾ ਵਾ, ਕਿਸੇ ਹੋਰ ਮੂਡ ਵਿੱਚ ਚੇਂਜ ਕਰਨਾ ਵਾ, ਤਾਂ ਆਪਾਂ ਨੂੰ ਉਹਨੂੰ ਅਪਡੇਟ ਕਰਨਾ ਬਹੁਤ ਜ਼ਰੂਰੀ ਆ। ਠੀਕ ਆ ਜੀ, ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਵੀ ਅਪਡੇਟ ਹੋ ਜੇ ਚੀਜ਼। ਅਪਡੇਟ ਕੀਤੇ ਤੋਂ ਬਿਨਾਂ ਨਹੀਂ ਕੋਈ ਫਾਇਦਾ ਅਸਲ ਵਿੱਚ ਕੰਮ ਕਰਨ ਦਾ। ਅਪਡੇਟ ਜ਼ਰੂਰ ਕਰੋ। ਬਸ ਸਕਿੰਟ ਹੀ ਲੱਗਦੇ ਆ ਤੇ ਅਪਡੇਟ ਹੋ ਜੂਗੀ ਇਹ। ਵੀ ਦੋਸਤੋ, ਸਪੀਡ, ਨੈੱਟ ਦੀ ਸਪੀਡ ਸਲੋ ਹੋਣ ਕਰਕੇ ਨਾ ਥੋੜ੍ਹਾ ਜਿਹਾ ਦਿੱਕਤ ਆ ਰਹੀ ਆ, ਹੋ ਹੀ ਜਾਣੀ ਆ ਬਸ।
ਲਓ ਵੀ ਮਿੱਤਰੋ, ਫੇਸਬੁੱਕ ਹੋ ਚੱਲੀ ਅਪਡੇਟ, ਤੇ ਜਿਹੜੀ ਤੁਹਾਨੂੰ ਜਾਣਕਾਰੀ ਦੇਵਾਂਗੇ ਸਪਸ਼ਟ ਤੇ ਸਟੀਕ ਦੇਵਾਂਗੇ, ਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਚਲਦੀ ਚਲਦੀ। ਇਹ ਨਾ ਸੋਚਿਓ ਕਿ ਵੀ ਵੀਡੀਓ ਐਵੇਂ ਫੇਕ ਨਹੀਂ ਵੀਡੀਓ ਬਣਾਈ ਗਈ, ਇਹ ਰਿਜ਼ਲਟ ਕੱਢਿਆ ਹੋਇਆ ਵਾ ਆਪਾਂ। ਚੀਜ਼ ਬਹੁਤ ਹੀ ਕੰਮ ਵਾਲੀ ਚੀਜ਼ ਆ ਆਪਣੇ, ਤੇ ਕੋਸ਼ਿਸ਼ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਦੇ ਭਰਾਵਾਂ ਨਾਲ, ਸੱਜਣਾਂ ਨਾਲ, ਕਿਉਂਕਿ ਬੜੇ ਲੋਕ ਆ ਜਿਹੜੇ ਸਿਰਫ ਤੇ ਸਿਰਫ ਫੇਸਬੁੱਕ ਨੂੰ ਦੇਖਣ ਲਈ ਯੂਜ਼ ਕਰਦੇ ਆ। ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ ਕਿ ਫੇਸਬੁੱਕ ਤੋਂ ਕਮਾਈ ਵੀ ਹੁੰਦੀ ਆ, ਨਾ ਕਿ ਸਿਰਫ ਆਪਾਂ ਰੀਲਾਂ ਵੇਖਣ ਵਾਸਤੇ ਨਹੀਂ ਕਿ ਫੇਸਬੁੱਕ। ਬਸ ਅੱਸੀ ਪਰਸੈਂਟ ਹੋ ਗਈ ਆ। ਫੇਸਬੁੱਕ ਨੂੰ ਜਾਂ ਕਿਸੇ ਵੀ ਐਪ ਨੂੰ ਤੁਸੀਂ ਅਪਡੇਟ ਕਰਦੇ ਰਿਹਾ ਕਰੋ, ਉਹਦੇ ਨਾਲ ਨਾ ਆਪਣੇ ਨਵੇਂ ਕੋਈ ਫੀਚਰ ਆ ਜਿਹੜੇ ਉਹ ਵੀ ਆ ਜਾਂਦੇ ਆ। ਤੇ ਬਸ ਕੁਝ ਕੁ ਸਕਿੰਟ ਲੱਗਦੇ ਆ। ਲਓ ਜੀ, ਫੇਸਬੁੱਕ ਹੋ ਚੱਲੀ ਅਪਡੇਟ। ਤੇ ਹੁਣ ਤੁਸੀਂ ਕੀ ਕਰਨਾ, ਜਦੋਂ ਫੇਸਬੁੱਕ ਅਪਡੇਟ ਹੋ ਗਈ, ਓਪਨ ਕਰਕੇ, ਲਓ ਜੀ ਸੌ ਪਰਸੈਂਟ ਹੋ ਗਈ। ਚਲੋ ਜੀ, ਬਸ ਓਪਨ ਹੁੰਦਿਆਂ ਸਾਰ ਆਪਾਂ ਕੀ ਕਰਨਾ, ਇਹਨੂੰ ਤੁਹਾਨੂੰ ਦੱਸਦੇ ਹਾਂ ਆਪਾਂ। ਵੀਡੀਓ ਨੂੰ ਬਸ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਜਾਣਕਾਰੀ ਇਹ ਬਹੁਤ ਵਧੀਆ, ਬਹੁਤ ਭਰਾਵਾਂ ਦੇ ਕੰਮ ਆਉਂਦੀ ਆ, ਆਉਣ ਵਾਲੀ ਆ। ਕਿਉਂਕਿ ਜਿਹੜੇ ਵਿਹਲੇ ਬੈਠੇ ਭਰਾ, ਜਿਹੜੇ ਬੰਦਿਆਂ ਕਹਿੰਦੇ ਆ ਵੀ ਕੰਮ ਕਾਰ ਹੈ ਨਹੀਂ ਗਾ, ਪੈਸੇ ਕਿੱਥੋਂ ਕਮਾਈਏ, ਇਹ ਸਾਰਾ ਬਹੁਤ ਵਧੀਆ ਤਰੀਕਾ ਪੈਸੇ ਕਮਾਉਣ ਦਾ। ਇਸ ਤੋਂ ਵਧੀਆ ਕੋਈ ਫੇਸਬੁੱਕ 'ਤੇ ਬਿਨਾਂ ਮੇਰੇ ਹਿਸਾਬ ਨਾਲ ਹੋਰ ਕੋਈ ਤਰੀਕਾ ਹੈ ਨਹੀਂ ਗਾ, ਸੌਖਾ ਅਤੇ ਆਸਾਨ ਤਰੀਕਾ ਵਾ। ਬਸ ਕਰਨਾ ਕੀ ਆਪਾਂ, ਬਸ ਓਪਨ ਹੋ ਲੈਣ ਦਿਓ। ਲਓ ਜੀ, ਓਪਨ ਹੋ ਗਈ ਆ ਜੀ ਫੇਸਬੁੱਕ। ਤੇ ਆਪਾਂ ਕੀ ਕਰਨਾ, ਆਪਾਂ ਆ ਜਾਣਾ ਵਾ ਆਹ ਥ੍ਰੀ ਡੋਟ 'ਤੇ। ਤੁਸੀਂ ਕਰਨਾ ਪਹਿਲਾਂ ਆਹ ਸੈਟਿੰਗ 'ਚ। ਜਦੋਂ ਤੁਸੀਂ ਸੈਟਿੰਗ 'ਤੇ ਆ ਗਏ, ਉਦੋਂ ਥੱਲੇ ਤੁਰੇ ਆਉਣਾ ਤੁਸੀਂ।
ਲਓ ਜੀ, ਮੇਰਾ ਪ੍ਰੋਫੈਸ਼ਨਲ ਮੋਡ ਜਿਹੜਾ ਔਨ ਕੀਤਾ ਹੋਇਆ ਵਾ, ਪ੍ਰੋਫੈਸ਼ਨਲ ਆ ਚੱਕੋ, ਆਪਣਾ ਪ੍ਰੋਫੈਸ਼ਨਲ ਮੋਡ ਔਨ ਆ। ਠੀਕ ਆ ਜੀ, ਤੁਸੀਂ ਆਉਣਾ ਵਾ, ਆਹ ਦੇਖੋ ਇਹ ਸੈਟਿੰਗ 'ਤੇ। ਇਹ ਸੈਟਿੰਗ 'ਤੇ ਜਦੋਂ ਆਉਂਗੇ ਨਾ, ਜਦੋਂ ਤੁਹਾਡੇ ਪਹਿਲਾਂ ਤੁਹਾਡੇ ਇਸ ਤਰ੍ਹਾਂ ਖੁੱਲੂਗਾ, ਆਹ ਪ੍ਰੋਫੈਸ਼ਨਲ ਮੋਡ ਆ, ਆਹ ਦੇਖੋ। ਠੀਕ ਆ, ਕੀ ਹੋਊਗਾ, ਤੁਸੀਂ ਆਹ ਚੀਜ਼ ਤੁਹਾਡੇ ਸ਼ੋਅ ਹੋਣ ਲੱਗ ਜੂਗੀ, ਪ੍ਰੋਫੈਸ਼ਨਲ ਡੈਸ਼ਬੋਰਡ। ਇਹਨੂੰ ਪ੍ਰੋਫੈਸ਼ਨਲ ਡੈਸ਼ਬੋਰਡ ਕਹਿੰਦੇ ਆ। ਆਹ ਜਿਹੜਾ ਚੀਜ਼, ਇਹਦੇ ਵਿੱਚ ਤੁਹਾਡੀ ਕਿੰਨੀ ਰੀਚ ਆ, ਕਿੰਨੇ ਤੁਹਾਡੇ ਫੋਲੋਅਰ ਆ, ਸਾਰਾ ਕੁਝ ਸ਼ੋਅ ਹੋਣ ਲੱਗ ਜੂਗਾ। ਠੀਕ ਆ ਜੀ, ਤੁਸੀਂ ਆਪਣੀ I D ਦੇ ਵਿੱਚ ਜਾ ਕੇ, ਇੱਕ ਮਿੰਟ ਜੀ, ਮੈਂ ਤੁਹਾਨੂੰ ਪੂਰੇ ਤਰੀਕੇ ਨਾਲ ਹੀ ਗੱਲ ਦੱਸਾਂਗੇ ਆਪਾਂ। ਆਹ ਲਓ, ਇੱਥੇ ਆ ਜਾਓ ਥ੍ਰੀ ਡੋਟ 'ਤੇ। ਜਦੋਂ ਤੁਸੀਂ ਆਪਣੀ I D ਨੂੰ ਐਂ ਖੋਲ੍ਹੋਗੇ, ਆਹ ਸੀ ਡੈਸ਼ਬੋਰਡ ਆ ਰਿਹਾ ਨਾ, ਸੀ ਡੈਸ਼ਬੋਰਡ ਤਾਂ ਆਉਣਾ ਹੀ ਆਉਣਾ ਵਾ, ਅਤੇ ਉਸ ਦੇ ਨਾਲ ਹੀ ਇੱਥੇ ਥ੍ਰੀ ਡੋਟ ਦਿਸ ਰਿਹਾ ਤੁਹਾਨੂੰ, ਇਹਨੂੰ ਕਰੋ। ਇੱਥੇ ਆ ਰਿਹਾ ਵੀ ਲਿਖਿਆ ਹੋਇਆ ਟਰਨ ਆਫ ਪ੍ਰੋਫੈਸ਼ਨਲ ਮੋਡ। ਇਹ ਤੁਹਾਡੇ ਜੇ ਆਫ ਆ ਤੇ ਇਹਨੂੰ ਔਨ ਕਰ ਲੈਣਾ ਵਾ। ਇਹਨੂੰ ਔਨ ਕਰ ਲੈਣਾ, ਪਹਿਲੀ ਗੱਲ ਤੁਹਾਡੇ ਆਫ ਹੀ ਹੋਊਗਾ, ਕਿਉਂਕਿ ਜੇ ਤੁਸੀਂ ਨਹੀਂ ਕੀਤਾ ਤਾਂ। ਜਦੋਂ ਇਹਨੂੰ ਔਨ ਕਰ ਲਿਆ ਤੁਸੀਂ, ਫਿਰ ਸਾਰਾ ਕੁਛ ਖੁੱਲ੍ਹ ਜੂਗਾ, ਅੱਗੇ ਅੱਗੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ ਵਾ। ਬਹੁਤ ਵਧੀਆ ਤਰੀਕਾ ਵਾ ਇਹ ਅਤੇ ਘੈਂਟ ਗੱਲਬਾਤ, ਤੁਸੀਂ ਇਸ ਤਰ੍ਹਾਂ ਟਰਾਈ ਕਰਕੇ ਦੇਖੋ। ਠੀਕ ਆ ਜੀ, ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ ਜੀ। ਠੀਕ ਆ ਜੀ।